ਪੂਰੇ ਪੰਜਾਬ ਤੋਂ ਆਏ ਪੈਨਸ਼ਨਰ ਅੱਜ ਮੋਹਾਲੀ ਦੇ ਵਿੱਚ ਧਰਨਾ ਲਾ ਰਹੇ ਹੈਗੇ ਸਨ ਔਰ ਵਿਧਾਨ ਸਭਾ ਦਾ ਰੁਖ ਕਰ ਰਹੇ ਸਨ, ਲੇਕਿਨ ਹੁਣੇ ਫਿਲਹਾਲ ਜਿਹੜਾ ਹੈਗਾ ਇਹਨਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ ਹੈਗਾ। ਮੋਹਾਲੀ ਤੇ ਬੈਰੀ ਚੰਡੀਗੜ੍ਹ ਦੀ ਜਿਹੜੀ ਬੈਰੀਕੇਡ ਹੈਗੀ ਉੱਥੇ ਰੋਕ ਲਿਆ ਗਿਆ ਔਰ ਇਹਨਾਂ ਨੇ ਆਪਣਾ ਮੰਗ ਪੱਤਰ ਜਿਹੜਾ ਹੈਗਾ ਪ੍ਰਿੰਸੀਪਲ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਜਿਹੜਾ ਟੂ ਸੀਐਮ ਉਹਨਾਂ ਨੂੰ ਦੇ ਦਿੱਤਾ ਹੈਗਾ ਔਰ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਇਹਨਾਂ ਦੀਆਂ ਮੰਗਾਂ ਜਲਦ ਮੰਨ ਲਈਆਂ ਜਾਣਗੀਆਂ। ਜੀ, ਤੁਸੀਂ ਦੱਸੋ, ਤੁਸੀਂ ਆਪਣਾ ਜਿਹੜਾ ਮੰਗ ਪੱਤਰ ਉਹ ਤੇ ਦੇ ਦਿੱਤਾ ਹੈਗਾ, ਲੇਕਿਨ ਹੁਣ ਅਗਲੀ ਜਿਹੜੀ ਕਾਰਵਾਈ ਹੈਗੀ ਉਹ ਕੀ ਰਹੇਗੀ ਤੁਹਾਡੀ?
ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਪੈਨਸ਼ਨ ਸਾਥੀਆਂ ਨਾਲ ਮੀਟਿੰਗ ਕਰਨ ਦੇ ਬਾਵਜੂਦ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਜਾ ਰਹੀ। ਬਾਦਲ ਸਰਕਾਰ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਹੈ। ਖਾਸ ਤੌਰ ਤੇ ਜਿਹੜੇ ਪੈਨਸ਼ਨ ਬਾਬੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਪੰਜਾਬ ਸਰਕਾਰ ਦੀ ਸੇਵਾ ਕੀਤੀ ਹੈ, ਅੱਜ ਉਹ ਬਿਲਕੁਲ ਇਹਨਾਂ ਤੋਂ ਨਿਰਾਸ਼ ਹੋ ਚੁੱਕੇ ਨੇ।
ਪਰ ਹੁਣੇ ਜਿਹੜਾ ਹੈਗਾ ਤੁਸੀਂ ਮੈਮੋਰੈਂਡਮ ਆਪਣਾ ਦੇ ਦਿੱਤਾ ਹੈਗਾ, ਤੁਹਾਨੂੰ ਉਮੀਦ ਹੈਗੀ ਹੈ ਕਿ ਅੱਗੇ ਤੁਹਾਡੀ ਮੰਗਾਂ ਮੰਨ ਲਈਆਂ ਜਾਣਗੀਆਂ?
ਸਾਡਾ ਜਿਹੜਾ ਜੁਆਇੰਟ ਫਰੰਟ ਹੈ, ਇਹ ਤੇ ਵਿਚਾਰ ਕਰੂਗਾ ਔਰ ਜੇ ਸਰਕਾਰ ਨੇ ਹਫ਼ਤੇ ਦਸ ਦਿਨ ਵਿੱਚ ਮੀਟਿੰਗ ਕਰਕੇ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਜੋ ਵਿਧਾਨ ਸਭਾ ਦੀ ਪਟਿਆਲਾ ਤੇ ਤਲਵੰਡੀ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਕਰਕੇ ਇਹ ਸਰਕਾਰ ਦੇ ਨੰਗੇ ਚਿੱਠੇ ਨੰਗੇ ਕੀਤੇ ਜਾਣਗੇ।
ਤੁਹਾਡਾ ਵੀ ਇਹ ਮੰਨਣਾ ਜੇ ਤੁਸੀਂ ਵੀ ਸਰਕਾਰ ਤੇ ਵਿਸ਼ਵਾਸ ਨਹੀਂ ਕਰ ਰਹੇ ਹੈਗੇ?
ਇੱਕ ਗੱਲ ਮੈਂ ਤੁਹਾਡੇ ਨਾਲ ਕਹਿਣੀ ਚਾਹੁੰਦਾ
ਹਾਂ, ਇਹ ਬਿਲਕੁਲ ਠੀਕ ਹੈ। ਅਸੀਂ ਢੀਂਡਸਾ ਸੰਗਰੂਰ ਚੋਂ ਹਰਾਇਆ, ਹਰਸਿਮਰਨ ਨੂੰ ਕਰਾਉਣਾ ਦੀ ਉਹਨੇ ਧੱਕੇ ਨਾਲ ਜਿਤਾਇਆ। ਹੁਣ ਜਿੱਥੇ ਇਲੈਕਸ਼ਨ ਐਮ ਹੋਣਗੀਆਂ, ਸੌ ਪਰਸੈਂਟ ਅਸੀਂ ਉਹਨਾਂ ਨੂੰ ਹਰਾਵਾਂਗੇ। ਸਾਨੂੰ ਇਹਦੀ ਬਾਦਲ ਤੇ ਕੋਈ ਉਮੀਦ ਨਹੀਂ ਬਈ ਇਹ ਸਾਡੀਆਂ ਮੰਗਾਂ ਮੰਗੂਗਾ, ਇਹ ਚਾਲਬਾਜ਼ ਬੰਦਾ ਹੈ।
ਹਾਂ ਬੇਟਾ, ਅੱਗੇ ਵੀ ਨਾ ਇਹ ਸਾਨੂੰ ਆਸ਼ਵਾਸਨ ਦੇ ਕੇ ਇਹ ਮੁੱਕਰਦੇ ਰਹੇ ਆ, ਤੇ ਵਧੀਆ ਗੱਲ ਆ, ਸਾਡੀਆਂ ਮੰਗਾਂ ਮੰਨ ਲੈਣਾ।
ਬੇਟੇ, ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ
ਜਿਵੇਂ ਕਿ ਸਾਡੇ ਨੇਤਾ ਜੀ ਨੇ ਕਿਹਾਗਾ, ਨਹੀਂ ਫਿਰ ਅਸੀਂ ਤਾਂ ਤਿਆਰ ਬੈਠੇ ਆ, ਇਹਨਾਂ ਨੂੰ ਉਸ ਤੇ ਤਲਵੰਡੀ ਸਾਬੋ 'ਚ ਵੀ ਹਰਾਵਾਂਗੇ ਤੇ ਪਟਿਆਲੇ 'ਚ ਵੀ ਹਰਾਵਾਂਗੇ, ਤੇ ਆਉਣ ਵਾਲੀਆਂ ਜਿਹੜੀਆਂ ਅਸੈਂਬਲੀ ਚੋਣਾਂ ਉਹਦੇ ਵਿੱਚ ਵੀ ਇਹਨਾਂ ਦੀ ਅਸੀਂ ਬ੍ਰੇਕ ਅਕਾਲੀ ਭਾਜਪਾ ਦੀ ਦੋਨਾਂ ਦੀ ਪਾਉਣੀ ਪਾਉਣੀ ਆ।
ਬੇਟੇ, ਇੱਕ ਇੰਪੋਰਟੈਂਟ ਗੱਲ ਕਹਿਣੀ ਤੁਹਾਡੇ ਲਈ, ਇੱਕ ਇੰਪੋਰਟੈਂਟ ਗੱਲ ਇੱਕ ਇੰਪੋਰਟੈਂਟ ਗੱਲ ਹੈ, ਜਿਹੜਾ ਪੰਜਾਬ ਦਾ ਮੁਲਾਜ਼ਮ ਅੱਜ ਭਰਤੀ ਹੁੰਦਾ ਬਾਈ ਸਾਲ ਦਾ, ਉਸ ਨੂੰ ਮੈਡੀਕਲ ਅਲਾਊਂਸ ਪੰਜ ਸੌ ਰੁਪਇਆ, ਜਿਹੜਾ ਅੱਸੀ ਸਾਲ ਦਾ ਬੁੜਾ ਹੈ ਇਸ ਨੂੰ ਵੀ ਪੰਜ ਸੌ ਰੁਪਇਆ। ਇਸ ਤੋਂ ਵੱਧ ਹੋਰ ਸਰਕਾਰ ਖੜੇ ਤੱਕ ਕਰ ਸਕਦੀ ਹੈ।
ਠੀਕ ਹੈ ਜੀ, ਔਰ ਬਿਲਕੁਲ ਜਿਹੜਾ ਹੈਗਾ ਹੁਣੇ ਫਿਲਹਾਲ ਮੰਗ ਪੱਤਰ ਜਿਹੜਾ ਇਹਨਾਂ ਵੱਲੋਂ ਦੇ ਦਿੱਤਾ ਗਿਆ ਔਰ ਸਪੈਸ਼ਲ ਸੈਕਟਰੀ ਸੀਐਮ ਜਿਹੜਾ ਹੈਗਾ ਉਹਨਾਂ ਨੇ ਲੈ ਲਿਆ, ਲੇਕਿਨ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੇਕਰ ਇਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਨਹੀਂ ਮੰਨੀਆਂ ਜਾਂਦੀਆਂ ਤੇ ਪੰਜਾਬ ਸਰਕਾਰ ਜਿਹੜੀ ਕਿ ਹੁਣੇ ਫਿਲਹਾਲ ਜਿਹੜੇ ਹੁਣੇ ਇਲੈਕਸ਼ਨ ਹੋਣ ਵਾਲੇ ਹੈਗੇ ਨੇ ਪੰਜਾਬ ਦੇ ਵਿੱਚ, ਬਾਈ ਇਲੈਕਸ਼ਨ, ਬਾਈ ਪੋਲਸ ਹੋਣ ਵਾਲੀਆਂ ਨੇ, ਤੇ ਇਹਨਾਂ ਸਾਰਿਆਂ ਦੇ ਵੱਲੋਂ ਉਸ ਦਾ ਜਿਹੜਾ ਹੈਗਾ ਵਿਰੋਧ ਕੀਤਾ ਜਾਵੇਗਾ ਔਰ ਚੰਗੇ ਤਰੀਕੇ ਦੇ ਨਾਲ ਹੋਰ ਇਹਨਾਂ ਦਾ ਪ੍ਰਦਰਸ਼ਨ ਹੋਰ ਤਿੱਖਾ ਹੋਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨਗੇ ਉਸ ਨਾਲ ਪੰਜਾਬ ਸਰਕਾਰ ਨੂੰ ਹੋਰ ਖਾਮਿਆਜ਼ਾ ਭੁਗਤਣਾ ਪਵੇਗਾ। ਨੇਹਾ ਸਲਾਰੀਆ, ਏਬੀਪੀ ਨਿਊਜ਼, ਚੰਡੀਗੜ੍ਹ।